ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪੰਜਾਬੀ ਟੀਵੀ USA ਦੇ ਨਾਲ। ਤੇ ਇਸ ਵੇਲੇ ਦੀ ਵੱਡੀ ਖਬਰ ਤੇ ਚਰਚਿਤ ਖਬਰ ਅਮਰੀਕਾ ਦੇ ਇਲੀਨੋਏ ਸੂਬੇ ਤੋਂ ਆ ਰਹੀ ਹੈ, ਜਿੱਥੇ ਇਲੀਨੋਏ ਸੂਬੇ ਦੇ ਵਿੱਚ ISB ਨੇ, ਇਲੀਨੋਏ ਸਟੇਟ ਪੁਲਿਸ ਨੇ ਇੱਕ ਟਰੱਕ ਨੂੰ ਰੋਕਿਆ ਤੇ ਉਸ ਤੋਂ ਬਾਅਦ ਉਹਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤਾਂ ਉਹਦੇ ਵਿੱਚੋਂ ਨਸ਼ਿਆਂ ਦੀ ਇੱਕ ਬਹੁਤ ਵੱਡੀ ਖੇਪ ਹੈ ਜਿਹੜੀ ਬਰਾਮਦ ਕੀਤੀ ਗਈ। ਇਸ ਖੇਪ ਦੀ ਜਿਹੜੀ ਬਾਜ਼ਾਰੀ ਕੀਮਤ ਹੈ, ਇਹ $40 ਮਿਲੀਅਨ ਦੀ ਜਿਹੜੀ ਕੋਕੇਨ ਆ ਉਹ ਦੱਸੀ ਜਾ ਰਹੀ ਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੈਨੇਡਾ ਨਿਵਾਸੀ ਦੋ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੂਰਾ ਮਾਮਲਾ ਕੀ ਹੈ, ਪੂਰੀ ਘਟਨਾ ਕਿਵੇਂ ਵਾਪਰੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਇਲੀਨੋਏ ਸਟੇਟ ਪੁਲਿਸ ਹੈ, ਬਲੈਕ ਹੌਕ ਏਰੀਆ ਹੈ, ਜਿੱਥੇ ਟਾਸਕ ਫੋਰਸ ਨੇ ਵੰਸ਼ਪ੍ਰੀਤ ਸਿੰਘ, ਜਿਹਦੀ ਉਮਰ 27 ਸਾਲ ਦੱਸੀ ਗਈ ਆ, ਉਹ Ontario ਦਾ ਰਹਿਣ ਵਾਲਾ, ਤੇ 36 ਸਾਲਾ ਮਨਪ੍ਰੀਤ ਸਿੰਘ, ਇਹ ਵੀ Ontario ਦਾ ਰਹਿਣ ਵਾਲਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਤੇ ਕੋਕੀਨ ਦੀ ਤਸਕਰੀ ਦੇ ਜਿਹੜੇ ਦੋਸ਼ ਨੇ ਉਹ ਲਾਏ ਜਾ ਰਹੇ ਨੇ ਤੇ ਜਿਹਦੀ ਬਾਜ਼ਾਰੀ ਕੀਮਤ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਉਹਦੀ $40 ਮਿਲੀਅਨ ਦੀ ਉਹ ਕੀਮਤ ਬਣਦੀ ਆ। ਤੇ ਇਹ ਦੱਸਿਆ ਜਾ ਰਿਹਾ ਸੀਗਾ ਕਿ ਹਾਫ ਟਨ ਜਿਹੜੀ ਆ ਉਹ ਕੋਕੀਨ ਇਹਨਾਂ ਦੇ ਟਰੈਕਟਰ ਐਂਡ ਟ੍ਰੇਲਰ ਦੇ ਵਿੱਚੋਂ ਜਿਹੜੀ ਬਰਾਮਦ ਆ ਉਹ ਕੀਤੀ ਗਈ ਆ। ਨਵੰਬਰ 29 ਦੀ ਘਟਨਾ ਦੱਸੀ ਗਈ ਹੈ, ਜਦੋਂ ISB ਦੇ ਜਿਹੜੇ ਟਰੂਪਰਸ ਨੇ, ਜਿਹੜੇ ਉਹਨਾਂ ਦੇ ਕੰਮ ਕਰਦੇ ਮੁਲਾਜ਼ਮ ਨੇ, ਉਹਨਾਂ ਨੇ ਇੱਕ commercial motor vehicle inspection conduct ਕੀਤੀ ਸੀਗੀ ਟਰੈਕਟਰ ਐਂਡ ਟ੍ਰੇਲਰ the interstate 80 ਦੇ ਉੱਤੇ, ਜਿਹੜਾ ਕਿ ਹੈਨਰੀ ਕਾਉਂਟੀ ਦੇ ਵਿੱਚ ਪੈਂਦਾ ਤੇ ਵੈਸਟਰਨ ਇਲੀਨੋਏ ਦੇ ਵਿੱਚ ਪੈਂਦਾ ਹੈ। ਹੈਨਰੀ ਕਾਉਂਟੀ ਦਾ ਇਲਾਕਾ ਵੈਸਟਰਨ ਇਲੀਨੋਏ ਦੇ ਵਿੱਚ ਇਹ ਪੈਂਦਾ। ਉਦੋਂ ਇਨਸਪੈਕਸ਼ਨ ਜਦੋਂ ਕਰ ਰਹੇ ਸੀਗੇ ਤਾਂ ਇਹਨਾਂ ਨੇ ਆਬਜ਼ਰਵ ਕੀਤਾ ਕਿ ਇਹਦੇ ਵਿੱਚ ਕੋਈ ਡਰੱਗ ਦੀ ਖੇਪ ਹੋ ਸਕਦੀ ਹੈ ਤੇ ਜਦੋਂ ਉਹਨਾਂ ਨੇ ਹੋਰ ਜ਼ਿਆਦਾ ਗੰਭੀਰਤਾ ਦੇ ਨਾਲ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ ਹਾਫ ਟਨ ਜਿਹੜੀ ਕੋਕੇਨ ਆ ਉਹ ਬਰਾਮਦ ਕੀਤੀ ਤੇ $40 ਮਿਲੀਅਨ ਦੀ ਇਹ ਕੀਮਤ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਤਕਰੀਬਨ ਜਿਹੜੀ ਵੈਲਿਊ ਆ $40 ਮਿਲੀਅਨ ਦੀ ਹੈ ਤੇ ਸਟੇਟ ਪੁਲਿਸ ਤੇ ਉਸ ਤੋਂ ਬਾਅਦ ਇਹਨਾਂ ਨੂੰ ਨਾਲ ਦੀ ਨਾਲ ਜਿਹੜੀ ਹਿਰਾਸਤ ਦੇ ਵਿੱਚ ਇਹਨਾਂ ਦੋਨਾਂ ਨੌਜਵਾਨਾਂ ਨੂੰ ਲੈ ਲਿਆ ਗਿਆ। ਵੰਸ਼ਪ੍ਰੀਤ ਸਿੰਘ 27 ਸਾਲਾ ਤੇ 36 ਸਾਲਾ ਮਨਪ੍ਰੀਤ ਸਿੰਘ, Ontario ਦੇ ਦੋਨੇ ਰਹਿਣ ਵਾਲੇ ਆ। ਉਸ ਤੋਂ ਬਾਅਦ ਦੱਸਿਆ ਗਿਆ ਕਿ ਜਿਹੜੇ ISB ਦੇ ਡਾਇਰੈਕਟਰ ਬ੍ਰੈਂਡਨ ਨੇ, ਉਹਨਾਂ ਦੇ ਨਾਲ ਮੀਡੀਆ ਦੇ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਨੂੰ ਪਹਿਲਾਂ ਹੀ ਸ਼ੱਕ ਸੀਗਾ, ਇਸ ਕਰਕੇ ਅਸੀਂ ਟਰੈਕਟਰ ਐਂਡ ਟ੍ਰੇਲਰ ਦੀ ਜਿਹੜੀ ਤਲਾਸ਼ੀ ਉਹ ਲਈ ਸੀਗੀ ਤੇ ਉਹਦੇ ਵਿੱਚੋਂ ਅਸੀਂ ਡਰੱਗ ਜਿਹੜੀ ਅਮਰੀਕਾ ਦੇ ਵਿੱਚ ਲਿਆਂਦੀ ਜਾ ਰਹੀ ਸੀਗੀ, ਉਹਨੂੰ ਅਸੀਂ ਜਿਹੜਾ ਉਹ ਬਰਾਮਦ ਕਰਨ ਦੇ ਵਿੱਚ ਸਫਲ ਹੋਏ ਹਾਂ। ਵੰਸ਼ਪ੍ਰੀਤ ਸਿੰਘ ਤੇ ਮਨਪ੍ਰੀਤ ਸਿੰਘ ਨੂੰ ਕਸਟਡੀ ਦੇ ਵਿੱਚ ਲੈਣ ਤੋਂ ਬਾਅਦ ਉਹਨਾਂ ਨੂੰ ਹੈਨਰੀ ਕਾਉਂਟੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਪ੍ਰੀ ਟ੍ਰਾਇਲ ਰਿਲੀਜ਼ ਹੀਅਰਿੰਗ ਤੋਂ ਪਹਿਲਾਂ ਤੇ ਉਹਨਾਂ ਦੀ ਜਿਹੜੀ ਕਿ ਪੈਂਡਿੰਗ ਪਈ ਹੈ। ISP ਨੇ ਨੋਟੀਫਾਈ ਕੀਤਾ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਤੇ, ਜਿਹਦੇ ਨਾਲ ਹੋਰ ਵੀ ਜਿਹੜੇ ਕਾਨੂੰਨੀ ਜੋ ਚਾਰਜ ਹੋਈ ਕਰਦੀਆਂ ਏਜੰਸੀਆਂ, ਉਹਨਾਂ ਨੂੰ ਵੀ ਇਹਦੇ ਨਾਲ ਨਾਲ ਜਿਹੜਾ ਉਹ ਦੱਸਿਆ ਗਿਆ ਤੇ ਇਹਦੇ ਬਾਰੇ ਜਿਹੜਾ ਇਨਫੋਰਮ ਉਹ ਕਰ ਦਿੱਤਾ ਗਿਆ। ਸੋ ਪਹਿਲਾਂ ਵੀ ਆਪਾਂ ਕਈ ਖਬਰਾਂ ਸਾਂਝੀਆਂ ਕੀਤੀਆਂ ਜਿਹਦੇ ਵਿੱਚ ਅਮਰੀਕਾ ਤੋਂ ਕੈਨੇਡਾ ਨੂੰ ਕਿਤੇ ਡਰੱਗ ਲਿਜਾਣ ਦਾ ਮਾਮਲਾ ਸੀ, ਕਦੇ ਕੈਨੇਡਾ ਤੋਂ ਅਮਰੀਕਾ ਨੂੰ ਡਰੱਗ ਲਿਜਾਣ ਦਾ ਮਾਮਲਾ ਸੀਗਾ। ਇਹ ਖੇਪ ਇਹਨਾਂ ਨੇ ਚੱਕੀ ਕਿੱਥੋਂ ਜਾਂ ਇਸ ਤੋਂ ਪਹਿਲਾਂ ਕਿੰਨੀਆਂ ਖੇਪਾਂ ਇਹ ਇਸ ਤਰੀਕੇ ਨਾਲ ਦੋਵਾਂ ਦੇਸ਼ਾਂ ਦੇ ਵਿਚਾਲੇ ਆਦਾਨ ਪ੍ਰਦਾਨ ਕਰ ਚੁੱਕੇ ਨੇ, ਲਿਜਾ ਚੁੱਕੇ ਨੇ, ਲਿਆ ਚੁੱਕੇ ਨੇ, ਇਹਦੇ ਬਾਰੇ ਹਾਲੇ ਤੱਕ ਪੁਲਿਸ ਨੇ ਕੋਈ ਜ਼ਿਆਦਾ ਇਨਵੈਸਟੀਗੇਸ਼ਨ ਜਿਹੜੀ ਉਹ ਨਹੀਂ ਦੱਸੀ। ਪਰ ਹਾਂ, ਇੰਨਾ ਗੰਭੀਰ ਜ਼ਰੂਰ ਹੈ ਕਿ ਸਾਡੀ ਜਿਹੜੀ ਜਵਾਨੀ ਹੈ ਇਹਨਾਂ ਮੁਲਕਾਂ ਦੇ ਵਿੱਚ, ਉਹ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ, ਗੈਰ ਸਮਾਜੀ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਗਲਤਾਨ ਹੋ ਕੇ ਨਾ ਸਿਰਫ ਕੁਛ ਕੁ ਪੈਸਿਆਂ ਦੇ, ਕੁਛ ਕੁ ਡਾਲਰਾਂ ਦੇ ਲਾਲਚ ਦੇ ਵਿੱਚ ਨਾ ਸਿਰਫ ਆਪਣੇ ਜਿਹੜਾ ਵਰਤਮਾਨ ਹੈ ਉਹਦੇ ਨਾਲ ਖਿਲਵਾੜ ਕਰ ਰਹੀ ਹੈ, ਬਲਕਿ ਆਪਣੇ ਫਿਊਚਰ ਦੇ ਨਾਲ ਵੀ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ। ਬਹੁਤ ਸਾਰੇ ਜਿਹੜੇ ਤੱਤ ਹੁੰਦੇ ਨੇ ਸਮਾਜਿਕ ਤੌਰ ਤੇ ਗੈਰ ਕਾਨੂੰਨੀ ਤੱਤ, ਜਿਹੜੇ ਗੈਰ ਸਮਾਜੀ ਤੱਤ ਵਿਚਰਦੇ ਹੁੰਦੇ ਨੇ, ਉਹ ਬਹੁਤ ਵਾਰ ਇਹੋ ਜਿਹੇ ਅੱਲ੍ਹੜ ਉਮਰ ਦੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ, ਆਪਣੇ ਚੁੰਗਲ ਦੇ ਵਿੱਚ ਫਸਾ ਲੈਂਦੇ ਨੇ ਤੇ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਕੰਮਕਾਰ ਉਹ ਸ਼ੁਰੂ ਹੋ ਜਾਂਦਾ। ਪਰ ਇਹ ਜਿੱਥੇ ਲੋਕਾਂ ਦੇ ਲਈ ਖਤਰਨਾਕ ਆ, ਉੱਥੇ ਇਸ ਟਾਈਮ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਲਿਆਂਦੀ ਜਾਂਦੀ ਡਰੱਗ ਆ, ਉਹ ਵੀ ਸਰਕਾਰਾਂ ਦੇ ਲਈ ਇੱਕ ਵੱਡੀ ਸਿਰਦਰਦੀ ਦਾ ਸਬੱਬ ਬਣੀ ਹੋਈ ਹੈ। ਜੁੜੇ ਰਹੋ Punjabi Radio USA ਦੇ ਨਾਲ ਨਾਲ ਪੰਜਾਬੀ ਟੀਵੀ USA ਦੇ ਨਾਲ। ਹੋਰ ਬਹੁਤ ਅਹਿਮ ਜਾਣਕਾਰੀਆਂ, ਬਹੁਤ ਸਾਰੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ।